ਪੰਜਾਬ ਦੇ ਪੰਚਾਇਤੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇੱਕ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ 2018 ਤੋਂ ਲੈ ਕੇ 2021 ਤੱਕ ਪੰਜਾਬ ਦੇ ਵਿੱਚ ਪੰਚਾਇਤਾਂ ਦੁਆਰਾ ਜੋ ਵੀ ਕਾਰਜ ਕੀਤੇ ਗਏ ਨੇ, ਉਹਨਾਂ ਸਾਰਿਆਂ ਦਾ ਫਿਜ਼ੀਕਲ ਨਿਰੀਖਣ ਕੀਤਾ ਜਾਵੇਗਾ। ਇਸ ਮਕਸਦ ਨੂੰ ਪੂਰਾ ਕਰਨ ਦੇ ਲਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ, ਜਿਸ ਦੇ ਤਹਿਤ ਨਾਭਾ ਬਲਾਕ ਦੇ ਲਈ ਵੀ ਇੱਕ ਟੀਮ ਗਠਨ ਕੀਤੀ ਗਈ ਸੀ ਅਤੇ ਪੰਚਾਇਤ ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਮੋਹਾਲੀ ਰਣਜੀਤ ਸਿੰਘ ਆਪਣੀ ਟੀਮ ਦੇ ਨਾਲ ਨਾਭੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵੈਰੀਫਿਕੇਸ਼ਨ ਦੇ ਲਈ ਪਹੁੰਚੇ, ਪਰ ਦੂਜੇ ਪਾਸੇ ਪੰਚਾਇਤਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਵੈਰੀਫਿਕੇਸ਼ਨ ਨਹੀਂ ਹੋਣ ਦੇਵਾਂਗੇ ਅਤੇ ਪੰਚਾਇਤ ਸੈਕਟਰੀ ਨੂੰ ਆਪਣੀ ਟੀਮ ਦੇ ਨਾਲ ਬੇਰੰਗ ਹੀ ਮੁੜਨਾ ਪਿਆ।
ਕਾਰਨ ਇਹ ਆ ਜੀ, ਸਰਪੰਚ ਦੀ ਜੀ ਪੰਚਾਇਤ ਦੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਇਹ ਸਰਪੰਚਾਂ ਨੂੰ ਜਾਣ ਬੁੱਝ ਕੇ ਫਿਜ਼ੀਕਲ ਵੈਰੀਫਿਕੇਸ਼ਨ ਦੇ ਤਹਿਤ ਬਦਨਾਮ ਕਰਨਾ ਚਾਹੁੰਦੀਆਂ ਨੇ।
ਕਿੰਨੀਆਂ ਪੰਚਾਇਤਾਂ ਨੇ ਟੋਟਲ ਨਾਭੇ ਦੇ?
141 ਪੰਚਾਇਤਾਂ ਨੇ ਜੀ।
141 ਚ ਕਿੰਨਿਆਂ ਨੂੰ ਆਇਆ ਵੀ ਤੁਸੀਂ ਜਿਹੜੇ ਇਨਕੁਆਇਰੀ ਕਰਾਉਣੀ?
ਇਹ ਸਾਰੇ ਵੈਸੇ ਤਾਂ ਸਾਰੀਆਂ ਤੇ ਹੀ ਆਉਣਾ ਜੀ, ਅੱਜ ਫਿਲਹਾਲ 10 ਪੰਚਾਇਤਾਂ ਨੂੰ ਆਇਆ।
ਕੀ
10 ਪੰਚਾਇਤਾਂ ਨੂੰ ਬੁਲਾਇਆ ਗਿਆ?
10 ਪੰਚਾਇਤਾਂ ਨੂੰ ਬੁਲਾਇਆ ਗਿਆ ਜੀ।
ਤੁਹਾਨੂੰ ਕੀ ਡਰ ਹੈਗਾ?
ਡਰ ਨਹੀਂ ਹੈਗਾ ਜੀ। ਡਰ ਜੇ ਕਿਸੇ ਸਰਪੰਚ ਦੀ ਸ਼ਿਕਾਇਤ ਆ, ਉਹਦੀ ਕਰ ਲੈਣ ਇਹ। ਫਿਰ ਟੋਟਲ ਪੰਚਾਇਤਾਂ ਦੀ ਵੈਰੀਫਿਕੇਸ਼ਨ ਕਰਨ ਦਾ ਕੀ ਮਤਲਬ ਜੀ? ਕਾਹਦਾ ਘਪਲਾ ਜੀ? ਦੇਖੋ, ਜੇਈ ਸੈਕਟਰੀ ਸਾਹਿਬ ਬੈਠੇ ਨੇ, ਜੇਈ ਸਾਹਿਬ ਬੈਠੇ ਨੇ, ਪੰਚਾਇਤੀ ਮਹਿਕਮੇ ਦੇ ਐਸਡੀਓ ਆ, ਐਕਸੀਅਨ ਨੇ, ਐਸਈ ਨੇ, ਇਹ ਕਰੇ ਰਹੇ ਨੇ ਆਲਰੇਡੀ, ਪਹਿਲਾਂ ਹੋਏ ਰਿਹਾ ਜੀ। ਇਹ ਵੈਰੀਫਿਕੇਸ਼ਨਾਂ ਪਹਿਲਾਂ ਹੋਏ ਰਹੀਆਂ ਨੇ, ਆਡਿਟ ਹੋ ਰਹੇ ਨੇ ਜੀ, ਆਡਿਟ ਹੋਏ ਨੇ ਪੰਚਾਇਤਾਂ ਦੇ। ਫਿਰ ਇਹ ਨਵਾਂ ਕੀ ਉਹ ਆ ਜੀ ਵੀ ਜਿਹੜਾ ਵੈਰੀਫਿਕੇਸ਼ਨ ਵਾਲਾ?
ਇਹ ਸਾਰੇ ਮੌਜੂਦਾ ਸਰਪੰਚ ਨੇ ਕਿ ਵਿੱਚ ਸਾਬਕਾ ਸਰਪੰਚ?
ਸਾਰੇ ਮੌਜੂਦਾ ਸਰਪੰਚ ਨੇ ਜੀ ਇਹ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਜੀ, ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਇਹ ਜਿਹੜੀ ਫਿਜ਼ੀਕਲ ਵੈਰੀਫਿਕੇਸ਼ਨ ਜੀ, ਅਸੀਂ ਹੋਣ ਨਹੀਂ ਦੇਵਾਂਗੇ।
ਮੇਰਾ ਨਾਮ ਯਾਦਵਿੰਦਰ ਸਿੰਘ ਧਨੌਰੀ, ਪ੍ਰਧਾਨ ਪੰਚਾਇਤ ਯੂਨੀਅਨ ਜ਼ਿਲ੍ਹਾ ਪਟਿਆਲਾ ਜੀ।
ਕੀ ਲੱਗਦਾ ਬਈ ਜਿਹੜੀ ਇਨਕੁਆਇਰੀ ਹੋਈ ਆ, ਠੀਕ ਹੋ ਰਹੀ ਆ ਕਿ ਨਹੀਂ?
ਦੇਖੋ, ਇਸ ਤਰ੍ਹਾਂ ਸਾਡੀ ਮੰਤਰੀ ਸਾਹਿਬ ਨਾਲ ਬੈਠ ਕੇ ਟੇਬਲ ਤੇ ਗੱਲ ਹੋਈ ਸੀ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਫਿਜ਼ੀਕਲ ਵੈਰੀਫਿਕੇਸ਼ਨ ਹੈ, ਸਿਰਫ ਉਹਨਾਂ ਸਰਪੰਚਾਂ ਦੀ ਹੋਊਗੀ ਜਿੱਥੇ ਕੋਈ ਸ਼ਿਕਾਇਤ ਹੈ। ਦੇਖੋ, ਬਿਨਾਂ ਸ਼ਿਕਾਇਤ ਤੋਂ ਕਿਸੇ ਸਰਪੰਚ ਦੀ ਵੈਰੀਫਿਕੇਸ਼ਨ ਕਰਨੀ ਉਹਦੀ ਇੱਕ ਬਦਨਾਮੀ ਕਰਨ ਵਾਲਾ ਸਿਸਟਮ ਹੈ। ਪਿੰਡ ਦੇ ਵਿੱਚ ਜਾ ਕੇ ਲੋਕਾਂ 'ਚ ਉਹਦਾ ਜਿਹੜਾ ਕਰੇਜ਼ ਹੈ, ਖਤਮ ਕਰਨ ਵਾਲਾ ਕੰਮ ਹੈ, ਕਿਉਂਕਿ ਸਰਪੰਚ ਇੱਕ ਬੜਾ ਚੁਣਿਆ ਹੋਇਆ ਤੇ ਸਤਿਕਾਰਯੋਗ ਸ਼ਬਦ ਹੈ। ਇੱਕ ਪਿੰਡਾਂ ਦੀ ਮਿੰਨੀ ਪਾਰਲੀਮੈਂਟ ਕਹਿ ਸਕਦੇ ਹਾਂ। ਜਿਸ ਤਰੀਕੇ ਨਾਲ ਕੋਈ ਮੁੱਖ ਮੰਤਰੀ ਜਾਂ ਐਮਐਲਏ ਚੁਣਿਆ ਜਾਂਦਾ ਹੈ, ਉਸ ਤਰੀਕੇ ਨਾਲ ਹੀ ਸਰਪੰਚ ਦੀ ਚੋਣ ਹੁੰਦੀ ਹੈ। ਇੱਕ ਸਨਮਾਨਯੋਗ ਸ਼ਖਸੀਅਤ ਦਾ ਨਾਂ ਹੈ ਸਰਪੰਚ, ਜਿਹਨੂੰ ਕਿ ਇਹ ਜਿਹੜੀ ਫੇਸਬੁੱਕੀ ਸਰਕਾਰ ਹੈ, ਇਹ ਖਰਾਬ ਕਰਨ ਤੇ ਲੱਗੀ ਹੋਈ ਹੈ। ਸਾਡੇ ਕੁਲਦੀਪ ਸਿੰਘ ਜੀ ਧਾਲੀਵਾਲ ਜਿਹੜੇ ਪੰਚਾਇਤ ਮੰਤਰੀ ਆ, ਉਹ Facebook ਤੋਂ ਸਰਕਾਰ ਚਲਾ ਰਹੇ ਹੈ। ਜੇ ਉਹਨਾਂ ਨੂੰ ਕੋਈ ਸ਼ਿਕਾਇਤ ਕਰਦਾ ਤਾਂ ਉਹ ਕਹਿੰਦਾ ਮੇਰੀ Facebook ਤੇ ਪਾ ਦਿਓ। ਇਹ ਸਾਰੀ ਸੋਸ਼ਲ ਮੀਡੀਆ ਦੀ ਸਰਕਾਰ ਹੈ, ਕੱਢਣ ਪਾਉਣ ਨੂੰ ਕੁਝ ਨਹੀਂ, ਸਿਰਫ ਸਰਪੰਚਾਂ ਨੂੰ ਬਦਨਾਮ ਕਰਨ ਦਾ ਇੱਕ ਤਰੀਕਾ ਹੈ। ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਤੇ ਵੀ ਵੈਰੀਫਿਕੇਸ਼ਨ ਨਹੀਂ ਹੋਣ ਦਿਆਂਗੇ।
ਇਹ ਅੱਜ ਤੱਕ ਪਹਿਲਾਂ ਵੀ ਕਦੇ ਸਰਕਾਰਾਂ ਨੇ ਕਰਿਆ ਕਿ ਪਹਿਲੀ ਸਰਕਾਰ ਹੈ?
ਇਹ ਪਹਿਲੀ ਵਾਰ ਸਰਕਾਰ ਹੈ ਜਿਹੜੀ ਭਗਤ ਸਿੰਘ ਦੀ ਸੋਚ ਲੈ ਕੇ ਆਈ ਹੈ, ਪਰ ਭਗਤ ਸਿੰਘ ਦੀ ਸੋਚ ਵਾਲਾ ਮੈਨੂੰ ਕੋਈ ਸਿਸਟਮ ਸਾਨੂੰ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿੱਦਣ ਦੀ ਸਰਕਾਰ ਬਣੀ ਹੈ ਥਾਂ ਥਾਂ 'ਤੇ ਧਰਨੇ ਮੁਜ਼ਾਹਰੇ ਹੋ ਰਹੇ ਆ, ਆਪਾਂ ਦੇਖ ਰਹੇ ਹਾਂ। ਕੋਈ ਇਹਨਾਂ ਕੋਲ ਏਜੰਡਾ ਨਹੀਂ, ਕੋਈ ਹੱਲ ਨਹੀਂ। ਈਵਨ ਕਿ ਰਾਜਪਾਲ ਨਾਲ ਬਹਿਸ ਹੋ ਰਹੀ ਹੈ, ਹੋਰ ਕੰਮਾਂ ਨਾਲ ਬਹਿਸ ਹੋ ਰਹੀ ਹੈ। ਪੰਜਾਬ ਸਰਕਾਰ ਨੇ ਕਿਸੇ ਵੀ ਪੰਚਾਇਤ ਨੂੰ ਫੁੱਟੀ ਕੌੜੀ ਨਹੀਂ ਦਿੱਤੀ। ਜਿਹੜੀਆਂ ਪਿਛਲੀ ਸਰਕਾਰ ਨੇ ਗ੍ਰਾਂਟਸ ਦਿੱਤੀਆਂ ਸੀ ਪੰਜਾਬ ਨਿਰਮਾਣ ਦੀਆਂ, ਉਹ ਵੀ ਸਾਡੇ ਤੋਂ ਵਾਪਸ ਲੈ ਗਏ। ਜੇ ਤੁਸੀਂ ਸਾਨੂੰ ਦਿੱਤਾ ਹੀ ਕੁਝ ਨਹੀਂ ਤਾਂ ਤੁਸੀਂ ਵੈਰੀਫਿਕੇਸ਼ਨ ਕਾਹਦੀ ਕਰਵਾ ਰਹੇ ਹੋ? ਜੇ ਵੈਰੀਫਿਕੇਸ਼ਨ ਕਰਵਾ ਵੀ ਰਹੇ ਹੋ ਤਾਂ ਆਲਰੇਡੀ ਤੁਹਾਡੇ ਅਫਸਰ, ਸਾਡਾ ਆਏ ਸਾਲ ਆਡਿਟ ਹੁੰਦਾ ਹੈ, ਸਾਡੀ ਹਰੇਕ ਚੀਜ਼ ਦੀ ਚੈਕਿੰਗ ਹੁੰਦੀ ਹੈ, ਸਾਡੇ ਉੱਤੇ ਅਫਸਰ ਸਾਹਿਬਾਨ ਨੇ, ਸਾਡੇ ਉੱਪਰ DDPO ਸਾਹਿਬਾਨ ਨੇ, ਬਕਾਇਦਾ ਸਾਰਾ ਮੌਕੇ 'ਤੇ ਆਡਿਟ ਹੁੰਦਾ। ਇਹ ਨਵੀਂ ਵੈਰੀਫਿਕੇਸ਼ਨ ਵਾਲਾ ਸਿਸਟਮ ਕਿੱਥੋਂ ਕੱਢ ਲਿਆ ਜੀ ਇਹਨਾਂ ਨੇ?
ਕੀ ਲੱਗਦਾ ਵੀ ਸਾਰੇ ਤਾਂ ਨਹੀਂ ਹੋ ਸਕਦੇ ਸਰਪੰਚ, ਤੁਸੀਂ ਵੀ ਮੰਨਦੇ ਹੋ ਵੀ ਜਿਹੜਾ ਵਿੱਚ ਹੋ ਸਕਦਾ ਹੈਗਾ ਵੀ ਘਪਲੇਬਾਜ਼ੀ ਹੋ ਸਕਦੀ?
ਦੇਖੋ, ਗੱਲ ਇਸ ਤਰ੍ਹਾਂ, ਦੇਖੋ ਸਾਰੇ ਚੰਗੇ ਨਹੀਂ ਹੁੰਦੇ, ਪਰ ਮੈਂ ਕਹਿੰਦਾ ਵੀ ਜੇ ਕਿਤੇ ਹੈ, ਮੈਂ ਨਹੀਂ ਕਹਿੰਦਾ ਕਿਤੇ ਹੋ ਸਕਦਾ, ਇੱਕਾ ਦੁੱਕਾ ਜਗ੍ਹਾ ਤੇ ਹੋ ਸਕਦਾ, ਪਰ ਪਹਿਲੀ ਵਾਰ ਹੋਇਆ ਕਿ ਸਾਰੇ ਸਰਪੰਚ ਪੜ੍ਹੇ ਲਿਖੇ ਨੌਜਵਾਨ ਬਣ ਕੇ ਆਏ ਯਾਰ, ਚੰਗੀ ਸੋਚ ਲੈ ਕੇ।
ਹੂੰ ਹੂੰ
ਔਰ ਇਹ ਇੱਕ ਰਿਕਾਰਡ ਹੈ ਕਿ ਜਿੰਨਾ ਕੰਮ ਇਸ ਦਾਇਰੇ 'ਚ ਹੋਇਆ ਹੁਣ, ਇਹ ਪਹਿਲੋਂ ਕਦੇ ਨਹੀਂ ਹੋਇਆ। ਵਿਕਾਸ ਭਵਨ ਮੋਹਾਲੀ ਵਿਖੇ ਧਰਨਾ ਲਾਇਆ ਸੀ, ਮੰਤਰੀ ਸਾਹਿਬ ਨੂੰ ਮਜਬੂਰ ਕੀਤਾ ਸੀ, ਉਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ, ਮੰਗਾਂ ਮੰਨ ਕੇ ਸਾਨੂੰ ਵਿਸ਼ਵਾਸ ਦਿਵਾਇਆ ਸੀ। ਉਦੋਂ ਬਾਅਦ ਦੁਬਾਰਾ ਫਿਰ ਲੈਟਰ ਕੱਢ ਰਹੇ। ਮੇਰਾ ਮਤਲਬ ਇਹਨਾਂ ਦੀ ਜ਼ਬਾਨ ਨਹੀਂ ਹੈ, ਗੱਲ ਕਰਨ ਦਾ ਤਰੀਕਾ ਨਹੀਂ ਹੈ ਕੋਈ। ਹਜੇ ਕਿ ਸਾਡੇ ਜਿਹੜੇ ਸਰਪੰਚ ਹੈ ਪੜ੍ਹੇ ਲਿਖੇ ਹੈ, ਸਮਝਦਾਰ ਹੈ, ਉਹਨਾਂ ਨੂੰ ਸਾਡੀ ਨੌਲੇਜ ਸਾਡੇ ਸਰਪੰਚ ਜ਼ਿਆਦਾ ਰੱਖਦੇ ਹੈ, ਜਿਹੜੇ ਲੋਕਾਂ 'ਚ ਵਿਚਰਦੇ ਹੈ। ਅਨਸੈਸਰੀ ਸਰਕਾਰ ਚੱਲ ਰਹੀ ਹੈ, ਨੌਲੇਜ ਨਹੀਂ ਹੈ, ਨੌਲੇਜ ਦੀ ਘਾਟ ਹੈ।
ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ।
ਤੁਹਾਡਾ ਕੀ ਇੱਥੇ ਉਹਦਾ?
ਮੈਂ ਜੀ ਜ਼ਿਲ੍ਹਾ ਪ੍ਰਧਾਨ ਆ ਪੰਚਾਇਤ ਸਕੱਤਰ ਯੂਨੀਅਨ ਪਟਿਆਲਾ ਦਾ ਜੀ।
ਤੁਸੀਂ ਵੀ ਜਿਹੜੇ ਨਾਲ ਉਹ ਧਰਨੇ ਦੇ ਅੱਜ ਜਿਹੜਾ ਦੇ ਰਹੇ ਨੇ,
ਹਾਂ ਜੀ ਹਾਂ, ਨਾਲ ਆ ਜੀ ਅਸੀਂ ਇਹਨਾਂ ਸਰਪੰਚਾਂ ਦੇ।
ਤੁਸੀਂ ਕਿਉਂ ਨਾਲ ਹੋ, ਕੀ ਕਾਰਨ ਹੈ ਜੀ?
ਕਿਉਂ ਨਾਲ ਹੋ?
ਅਸੀਂ ਸਾਡੀ ਜੋਬ ਇਹੀ ਹੈ ਜੀ, ਸਰਪੰਚ ਦੇ ਮੁਨੀਮ ਵਾਂਗੂ ਕੰਮ ਕਰਦੇ ਹਾਂ ਜੀ।
ਹੂੰ
ਜੋ ਸਾਨੂੰ ਉਹ ਕਹਿੰਦੇ ਨੇ ਵੀ ਅਸੀਂ ਆਹ ਕੰਮ ਸ਼ੁਰੂ ਕਰਾਉਣਾ ਪਿੰਡ 'ਚ, ਉਹਦੇ ਮਤੇ ਪਾਉਣੇ, ਐਸਟੀਮੇਟ ਲਵਾਉਣੇ, ਟੈਕਨੀਕਲ ਪ੍ਰਵਾਨਗੀਆਂ ਲੈ ਕੇ ਦੇਣੀ ਇਹਨਾਂ ਨੂੰ, ਉਹ ਕੰਮ ਸਾਡਾ ਜੀ। ਜਿਹੜਾ ਇਹ ਹੁਣ ਫਿਜ਼ੀਕਲ ਵੈਰੀਫਿਕੇਸ਼ਨ ਵਾਲਾ ਸਿਸਟਮ ਆ, ਇਹ ਸਰਕਾਰ ਦਾ ਸਰਾਸਰ ਧੱਕਾ ਸਰਪੰਚਾਂ ਨਾਲ। ਪੰਜਾਬ ਪੰਚਾਇਤੀ ਰਾਜ 1994 ਦੇ ਅਧੀਨ ਰਹਿ ਕੇ ਸਰਪੰਚਾਂ ਨੇ ਸਮਰੱਥ ਅਧਿਕਾਰੀਆਂ ਤੋਂ ਸਾਰੀਆਂ ਪ੍ਰਵਾਨਗੀਆਂ ਹੋਈਆਂ ਹੋਈਆਂ ਨੇ, ਤਕਨੀਕੀ ਪ੍ਰਵਾਨਗੀਆਂ ਵੀ ਹੋਈਆਂ ਹੋਈਆਂ ਨੇ, ਪ੍ਰਬੰਧਕੀ ਪ੍ਰਵਾਨਗੀਆਂ ਵੀ ਹੋਈਆਂ ਹੋਈਆਂ ਨੇ, ਜਿਹੜੀਆਂ ਸੰਮਤੀ ਦੀਆਂ ਉਹ ਸੰਮਤੀ ਤੋਂ ਵੀ ਹੋਈਆਂ ਹੋਈਆਂ ਨੇ। ਇਹ ਤਾਂ ਹੁਣ ਇੱਕ ਇਹ ਲੱਗਦਾ ਵੀ ਸਰਕਾਰ ਦੀ ਮਨਸਾ ਵੀ ਬਦਨਾਮ ਕਰਨਾ ਚਾਹੁੰਦੀ ਹੈ ਬਸ। ਮੈਂ ਤਾਂ ਇੱਕ ਹੋਰ ਬੇਨਤੀ ਕਰਦਾ ਤੁਹਾਡੇ ਮਾਧਵ ਰਾਓ ਮੰਤਰੀ ਸਾਹਿਬ ਨੂੰ ਵੀ ਚਲੋ ਇਹਨਾਂ ਦੇ ਮਨ 'ਚ ਇਹ ਆ ਵੀ ਅਕਾਲੀ ਕਾਂਗਰਸ ਦੇ ਸਰਪੰਚ ਨੇ, ਇਹਨਾਂ ਤੋਂ ਅਸਤੀਫਾ ਲੈ ਲੈਣਾ, ਸਮਾਂ ਆਇਆ ਪਿਆ, 2 ਮਹੀਨੇ ਰਹਿ, 2 ਮਹੀਨੇ ਪਹਿਲਾਂ ਮੰਗ ਕਰ ਦੇਣਾ, ਕਰਕੇ ਆਪਦੇ ਵਾਲੀ ਟੀਮ ਚੁਣ ਲੈਣੀ ਜੀ, ਫਿਰ ਜਿਹੋ ਜਿਹਾ ਮਰਜ਼ੀ ਕਰ ਲੈਣਾ ਕੰਮ।
ਹੂੰ ਹੂੰ
ਹੁਣ ਅਸੀਂ 3 ਵਾਰੀ ਮੰਗ ਪੱਤਰ ਦੇ ਆਏ ਮੰਤਰੀ ਸਾਹਿਬ ਨੂੰ,
ਇਹ ਲੋਕਤੰਤਰ ਦਾ ਅਸਤੀਫਾ ਤਾਂ ਲੈ ਨਹੀਂ ਸਕਦੇ।
ਜਦੋਂ ਹੁਣ ਉਹ ਪੋਜੀਸ਼ਨ ਤਾਂ ਉੱਥੇ ਹੀ ਪਹੁੰਚੇ ਹੋਏ ਜਿਹਨੇ ਹੁਣ।
ਸਰਪੰਚਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਲਈ ਕੀ ਹੈਗਾ ਇਹ ਮੁੱਦਾ, ਜਿਹੜੇ ਸਰਪੰਚ ਜਿਹੜਾ ਹੈਗਾ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਨੇ?
ਇਹ ਇਸ ਤਰ੍ਹਾਂ ਹੈਗਾ ਜੀ, ਸਾਨੂੰ 15 ਨਵੰਬਰ ਨੂੰ ਇੱਕ ਲੈਟਰ ਇਸ਼ੂ ਸੀਗੀ 2022 ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੰਤਰੀ ਜੀ ਵੱਲੋਂ ਆਦੇਸ਼ ਸੀਗਾ ਵੀ ਤੁਸੀਂ ਇੰਟਰ ਡਿਸਟ੍ਰਿਕਟ ਜਿਹੜੇ ਹੈਗੇ ਆ, ਡਿਪਟੀ ਸੀਓ ਜਿਹੜੇ ਹੈਗੇ ਪੰਜਾਬ ਦੇ, ਡਿਪਟੀ ਚੀਫ ਐਗਜ਼ੈਕਟਿਵ ਅਫਸਰ, ਜ਼ਿਲ੍ਹਾ ਅਫਸਰ, ਉਹ ਇੰਟਰ ਡਿਸਟ੍ਰਿਕਟ ਫਿਜ਼ੀਕਲ ਵੈਰੀਫਿਕੇਸ਼ਨ ਕਰਨਗੇ ਜਿਹੜੇ ਇਹਨਾਂ ਨੇ ਪਿਛਲੇ 3-4 ਸਾਲਾਂ 'ਚ ਕੰਮ ਕਰਾਏ ਹੈਗੇ ਸਰਪੰਚਸ ਨੇ। ਮੈਂ ਉਹਦੇ ਸੰਬੰਧ ਵਿੱਚ ਪਹਿਲਾਂ ਪਟਿਆਲਾ ਰੂਰਲ ਵਿੱਚ ਵੀ ਗਿਆ ਸੀਗਾ, ਉੱਥੇ ਵੀ ਸਰਪੰਚ ਸਾਹਿਬਾਨ ਵੱਲੋਂ ਮੈਨੂੰ ਇਹੀ ਕਿਹਾ ਗਿਆ ਵੀ ਅਸੀਂ ਮੰਤਰੀ ਨਾਲ ਗੱਲ ਕਰ ਲਈ ਹੈਗੀ ਆ, ਗੱਲ ਕਰ ਲਈ ਹੈਗੀ ਵੀ ਉਹਨਾਂ ਨੇ ਕਹਿ ਦਿੱਤਾ ਵੀ ਨਹੀਂ, ਫਿਜ਼ੀਕਲ ਵੈਰੀਫਿਕੇਸ਼ਨ ਨਹੀਂ ਹੋਏਗੀ। ਲੇਕਿਨ ਜਦੋਂ ਮੈਂ ਉਹਨਾਂ ਨੂੰ ਕ੍ਰੋਸ ਚੈੱਕ ਕੀਤਾ, ਆਪਣੇ ਪੂਰਾ ਹਾਇਰ ਅਫਸਰ ਨਾਲ ਗੱਲ ਕੀਤੀ, ਸੀਨੀਅਰ ਅਫਸਰ ਨਾਲ ਜਾਂ ਮੰਤਰੀ ਸਾਹਿਬ ਦੇ ਪੀਏ ਸਾਹਿਬ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਇਹੀ ਦੱਸਿਆ ਵੀ ਸਾਡੇ ਵੱਲੋਂ ਜੇ ਕੋਈ ਇਸ ਤਰ੍ਹਾਂ ਦਾ ਭਰੋਸਾ ਨਹੀਂ ਦਿੱਤਾ ਗਿਆ ਫਿਜ਼ੀਕਲ ਵੈਰੀਫਿਕੇਸ਼ਨ ਨਾ ਕਰਾਉਣ ਦਾ। ਉਹਨਾਂ ਨੇ ਕਿਹਾ ਵੀ ਫਿਜ਼ੀਕਲ ਵੈਰੀਫਿਕੇਸ਼ਨ ਹੋਏਗੀ, ਹਰ ਹਾਲਤ 'ਚ ਹੋਏਗੀ। ਲੇਕਿਨ ਅੱਜ ਮੈਂ ਇੱਥੇ ਆਇਆ ਹੈਗਾ ਨਾਭੇ, ਤਾਂ ਇਹਨਾਂ ਦਾ ਸੇਮ ਉਹੀ ਮੁੱਦਾ ਪ੍ਰਧਾਨ ਜੀ ਵੱਲੋਂ ਜਿਸ ਤਰ੍ਹਾਂ ਦੱਸਿਆ ਗਿਆ ਤੁਹਾਨੂੰ ਵੀ ਅਸੀਂ ਮੰਤਰੀ ਨੂੰ ਮਿਲਣਾ ਹੈਗਾ। ਮੈਂ ਕਿਹਾ ਜੀ ਸਦਕੇ ਮਿਲਣ, ਅਸੀਂ ਵੀ ਆਪਣਾ ਟਾਈਮ ਵੇਸਟ ਕਰਦੇ ਹਾਂ, ਇਹ ਵੀ ਆਪਣਾ ਟਾਈਮ ਵੇਸਟ ਕਰ ਰਹੇ ਹੈਗੇ ਇਸ ਸਮੇਂ, ਕਿਉਂਕਿ ਸਰਪੰਚ ਨੂੰ ਬਹੁਤ ਕੰਮ ਹੁੰਦੇ ਆ ਪਿੰਡ ਦੇ ਵਿੱਚ। ਮੈਂ ਵੀ ਆਪਣਾ ਟਾਈਮ ਕੱਢ ਕੇ, ਕੀਮਤੀ ਟਾਈਮ ਕੱਢ ਕੇ ਇੱਥੇ ਆਇਆ। 36 ਜਿਵੇਂ ਹੁੰਦੇ ਆ ਅਫਸਰ ਨੂੰ, ਅਤੇ ਮੈਂ ਤਾਂ ਇਹੀ ਉਹਨਾਂ ਨੂੰ, ਦੇਖੋ ਸਰਕਾਰ ਦੀ ਤਾਂ ਇਹ ਪਾਲਿਸੀ ਸੀਗੀ ਵੀ ਜਿਹੜਾ ਬੰਦਾ ਗਲਤ ਆ ਅਤੇ ਉਹਨੂੰ ਸ਼ੰਟ ਆਊਟ ਕਰਨਾ ਹੈਗਾ, ਉਹਨੂੰ ਲੱਭਣਾ ਹੈਗਾ।
ਨਹੀਂ, ਇਹ ਤਾਂ ਕਹਿ ਰਹੇ ਨੇ।
ਲੇਕਿਨ ਇਹ ਹਾਂ, ਇਹਨਾਂ ਦਾ ਮੁੱਦਾ ਇਹ ਹੈ ਵੀ ਸਾਨੂੰ ਸਾਰਿਆਂ ਨੂੰ ਤੁਸੀਂ ਇੱਕੋ ਰੱਸੇ ਬੰਨ੍ਹ ਰਹੇ ਹੈਗੇ ਆ, ਵੀ ਇਹ ਗਲਤ ਗੱਲ ਹੈਗੀ ਆ। ਇਹ ਗੱਲ ਇਹਨਾਂ ਦਾ ਪੁਆਇੰਟ ਹੈਗਾ। ਹੁਣ ਅਸੀਂ ਦੇਖੋ, we are all time bound, duty bound with the government, ਸਾਨੂੰ ਕਰਨਾ ਪੈਣਾ ਹੈਗਾ। ਤਾਂ ਆਲਰੇਡੀ 3 ਮਹੀਨੇ ਸਾਨੂੰ ਦਿੱਤੇ ਸੀ ਸਰਕਾਰ ਨੇ, ਅੱਜ 3 ਮਹੀਨੇ ਪੂਰੇ ਹੋ ਚੁੱਕੇ ਆ, ਲੇਕਿਨ ਇਹਨਾਂ ਵੱਲੋਂ ਅਜੇ ਤੱਕ ਸਾਨੂੰ ਸਹਿਯੋਗ ਨਹੀਂ ਦਿੱਤਾ ਗਿਆ ਸਰਪੰਚ ਸਾਹਿਬਾਨ ਵੱਲੋਂ। ਇਹਨਾਂ ਨੇ ਕਿਹਾ ਵੀ ਅਸੀਂ ਆਪਣੇ ਮੰਤਰੀ ਨਾਲ ਗੱਲ ਕਰਨੀ ਆ, ਉਸ ਤੋਂ ਬਾਅਦ ਤੁਸੀਂ ਇਨਕੁਆਇਰੀ ਕਰੋ ਜੋ ਵੀ ਕਰਨੀ ਹੈ। ਹੁਣ ਇਹ ਕਹਦੇ ਵੀ ਅਸੀਂ ਅਗਲੇ ਨੈਕਸਟ ਵੀਕ ਜਾਵਾਂਗੇ, ਨੈਕਸਟ ਮੰਗਲਵਾਰ ਇਹਨਾਂ ਨਾਲ ਮਿਲਣਾ ਹੈਗਾ ਉੱਥੇ।
ਨਾਭੇ ਹਲਕੇ ਦੇ 141 ਪਿੰਡ ਨੇ, 141 ਪਿੰਡਾਂ ਦੀ ਕਰਨੀ ਹੈ ਕਿ ਜਾਂ ਕੋਈ
ਨਹੀਂ, ਅਸੀਂ ਰੈਂਡਮਲੀ ਚੈੱਕ ਕਰਦੇ ਹਾਂ, ਜਿਹਦੇ 'ਚ ਮੈਕਸੀਮਮ ਕੁਝ ਪਿੰਡ ਲੈ ਲੈਣੇ ਜਿਹਦੇ 'ਚ ਸਭ ਤੋਂ ਵੱਧ ਗ੍ਰਾਂਟ ਗਈ ਆ ਜਾਂ ਕਿਸੇ ਘੱਟ ਗਈ ਆ, ਉਹ ਵੀ ਲੈ ਲੈਣੇ। ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰਿਆਂ ਨੂੰ ਕਰਨਾ। ਇਹ 'ਚ ਵੈਸੇ ਸਾਨੂੰ ਹਦਾਇਤ ਇਹ ਸੀਗੀ ਵੀ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਫਿਜ਼ੀਕਲ ਵੈਰੀਫਿਕੇਸ਼ਨ ਕਰਨੀ ਹੈਗੀ ਆ।
ਨਹੀਂ, ਸਰਪੰਚ ਤਾਂ ਕਹਿੰਦੇ ਅਸੀਂ ਵੈਰੀਫਿਕੇਸ਼ਨ ਤਾਂ ਪਹਿਲੀ ਬਹੁਤ ਵਾਰੀ ਹੋ ਚੁੱਕੀ ਹੈ, ਤਾਂ ਹਰਾਸਮੈਂਟ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਇਹ ਨਹੀਂ, ਇਸ ਤਰ੍ਹਾਂ ਦੀ ਵੈਰੀਫਿਕੇਸ਼ਨ ਪਹਿਲਾਂ ਨਹੀਂ ਕਦੇ ਹੋਈ ਇਸ ਤਰ੍ਹਾਂ ਦੀ। ਇਹ I think this is for the first time.
Sir, ਜਦੋਂ ਜਦੋਂ ਡਿਵੈਲਪਮੈਂਟ ਦਾ ਕੰਮ ਪਿੰਡਾਂ ਦੇ ਵਿੱਚ ਕਰਵਾਇਆ ਜਾਂਦਾ, ਉਦੋਂ ਸਰਕਾਰੀ ਅਧਿਕਾਰੀ ਨੇ ਜਿਹੜੇ ਇਨਵੋਲਵ ਹੁੰਦੇ ਨੇ ਡਿਵੈਲਪਮੈਂਟ ਸਮੇਂ ਉਹ?
ਨਹੀਂ, ਜਦੋਂ ਵੀ ਹੁੰਦਾ।
ਨਹੀਂ, ਉਹ ਸਾਰੇ ਸਾਰੇ ਇਨਵੋਲਵ ਹੁੰਦੇ ਆ ਜੀ। ਇਹਦੇ ਵਿੱਚ ਸਾਡੇ ਸੈਕਟਰੀ ਜਿਹੜਾ ਮੇਨ ਧੁਰਾ ਹੁੰਦਾ ਪਿੰਡ ਦਾ, then JE, SDO, BDPO, up to DDPO ਤੱਕ ਇਹਨਾਂ ਦਾ ਸਾਰਾ ਫਾਈਲ ਜਾਂਦੀ ਹੈਗੀ ਆ। ਉਹ ਸਾਰਾ ਮਹਿਕਮਾ ਇਨਵੋਲਵ ਹੁੰਦਾ ਜਿਹੜੇ ਆਪਾਂ ਡਿਵੈਲਪਮੈਂਟ ਦੇ ਕੰਮ ਕਰਾਉਣੇ ਹੈਗੇ ਆ।
ਤੇ ਹੁਣ ਤੁਸੀਂ ਕੀ ਰਿਪੋਰਟ ਬਣਾ ਕੇ ਜਾਓਗੇ ਜੀ?
ਕਿਸ ਚੀਜ਼ ਦੀ ਜੀ? ਅੱਜ ਦੀ ਤਾਂ ਤੁਸੀਂ ਦੇਖੋ, ਇਹਨਾਂ ਨੇ ਅਜੇ ਤੱਕ ਮੈਨੂੰ ਕੋਈ ਕਾਗਜ਼ ਪੱਤਰ ਕੋਈ ਦਿਖਾਏ ਨਹੀਂ ਹੈਗੇ, ਤਾਂ ਮੈਂ ਤਾਂ ਇਹ ਸਰਕਾਰ ਨੂੰ ਦੱਸੂੰਗਾ ਵੀ ਮੈਨੂੰ ਇਹਨਾਂ ਨੇ ਆਪਣਾ ਬਿਨਾਂ ਇਸ ਤੋਂ ਕੋਈ ਪ੍ਰੋਗਰੈਸ ਤੋਂ ਇਹਨਾਂ ਨੂੰ ਵਾਪਸ ਭੇਜਤਾ ਹੈਗਾ ਸਰਪੰਚ ਸਾਹਿਬ ਨੂੰ।
ਇਹ ਤਾਂ ਕਹਿੰਦੇ ਵੀ ਅਸੀਂ ਬਰੰਗ
ਕਿੰਨੀ ਕੁ ਗ੍ਰਾਂਟ ਆ ਜਿਹੜੀ ਨਾਭਾ ਹਲਕੇ ਨਾਲ ਸੰਬੰਧਿਤ ਪਿੰਡਾਂ?
ਇਹ ਮੈਂ ਬ੍ਰਦਰ ਤੁਹਾਨੂੰ ਜਦ ਤੱਕ ਮੇਰੇ ਕੋਲ ਰਿਕਾਰਡ ਹੀ ਪੁੱਟ ਅਪ ਕੀਤਾ ਅਜੇ ਤੱਕ ਇਹਨਾਂ ਨੇ, ਮੈਂ ਨਹੀਂ ਦੱਸ ਸਕਦਾ ਵੀ ਕਿੰਨੀ ਗ੍ਰਾਂਟ ਹੈਗੀ ਹੈ, ਕਿਹੜੀ ਕਿਹੜੀ ਪੰਚਾਇਤ ਨੂੰ ਕਿੰਨੇ ਪੈਸੇ ਗਏ, ਇਹ ਨਹੀਂ ਅਜੇ ਤੱਕ ਦੱਸ ਸਕਦਾ ਮੈਂ।
ਬਾਈ ਦੀ ਵੀ ਜੇ ਸਰਪੰਚ ਤੇ ਕਾਰਵਾਈ ਹੁੰਦੀ ਹੈ, ਫਿਰ ਬੀਡੀਪੀਓ ਤੇ ਵੀ ਹੋਊਗੀ?
ਹਾਂ, ਇਹ ਗੌਰਮੈਂਟ ਦਾ ਹੁਣ ਬੜੀ ਸਖਤ ਹਦਾਇਤ ਹੈਗੀ ਹੈ। ਸਾਡੇ ਡਾਕਟਰ ਸਾਹਿਬ ਨੇ, ਮਾਨਯੋਗ ਡਾਕਟਰ ਸਾਹਿਬ ਨੇ ਇਹ ਵੀ ਕਿਹਾ ਸੀਗਾ ਵੀ ਸਿਰਫ ਸਰਪੰਚ ਨਹੀਂ ਜ਼ਿੰਮੇਵਾਰ, ਇਹਦੇ ਵਿੱਚ ਜਿਹੜੇ ਸਾਡੇ ਕੰਸਰਨਡ ਅਫਸਰ ਹੁੰਦੇ ਆ, ਲਾਈਕ ਸੈਕਟਰੀ, ਜੇਈ, ਜੇ ਵੀਡੀਓ ਵਿੱਚ ਇਨਵੋਲਵ ਤਾਂ ਉਹ ਵੀ ਸਾਰੇ ਸ਼ਾਮਲ ਕੀਤੇ ਜਾਣਗੇ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।